ਨੂੰ ਨਾ ਅੱਗ
ਉਹਨਾਂ ਦੀ ਡਿਊਟੀ ਹੈ ਵਾਹਨ 'ਚ ਜਾ ਕੇ ਲੌਂਗੀਟਿਊਡ ਦੇਖਣਾ।
ਬਾਬੂ ਜੀ, 4-4 ਕਿਲੋਮੀਟਰ ਪਈਆਂ ਜੀ ਆਪਣੀਆਂ, 4-4 5-5 ਕਿਲੋਮੀਟਰ ਦੀਆਂ।
ਨਹੀਂ ਚਲੋ, ਜੇ ਚੱਲ ਇਹਦਾ ਬੰਦਾ ਸਾਡਾ ਗਿਆ ਭੱਜ, ਜੇ ਕੋਈ ਜ਼ਿਮੀਦਾਰ ਅੱਕਿਆ ਵਾ ਗੱਡੀ ਚ ਆ ਕੇ ਮਾਰਦਾ ਤੰਗਲੀ, ਫੇਰ ਕੀ ਰਹਿੰਦਾ?
ਅਸੀਂ ਕਿਵੇਂ ਪਹੁੰਚ ਜਾਵਾਂਗੇ ਉੱਥੇ ਸਮੇਂ ਸਿਰ ਜੇ ਅਸੀਂ ਗੱਡੀ ਨਾ ਵਾੜਾਂਗੇ ਤਾਂ?
ਚੱਲ ਇਹ ਤਾਂ ਭੱਜ ਗਿਆ, ਆਪਾਂ ਮੰਨਦੇ ਆਂ, ਸ਼ਾਬਾਸ਼ ਇਹ ਭੱਜ ਗਿਆ।
ਉਹਦਾ ਡਰਦਾ ਭੱਜ ਗਿਆ, ਭੱਜ ਗਿਆ ਇਹਦਾ।
ਤੇ ਜੇ ਕੋਈ ਇਹਨਾਂ ਨੂੰ ਆ ਕੇ ਕੋਈ ਗਾਲੀ ਗਲੋਚ ਕੱਢਦਾ, ਗੱਡੀ ਭੰਨ ਦਿੰਦਾ ਇਹਦੀ,
ਜੇ ਹੁਣ ਸੂਏ 'ਚ ਡਿੱਗਿਆ ਤਾਂ ਗਾ ਸਿਰ ਹੀ ਵੱਜਦਾ ਤੇ ਇਹ ਮਰ ਜਾਂਦਾ ਤਾਂ ਫੇਰ।
ਫਿਰ ਉਹ ਤੋਂ ਬਾਅਦ ਉਹ ਦੇਖਦਾ ਜੀ ਕੀ ਹੁੰਦਾ, ਉਹਦੇ ਨਾਲ ਵੀ ਪਤਾ ਲੱਗਦਾ ਨਾ ਵੀ ਕੀ ਹੁੰਦਾ।
ਤੇ ਬਾਅਦ ਚ ਫਿਰ ਉਹ ਕੁਝ ਹੀ ਹੋਣਾ ਸੀ।
ਉਹ ਕੋਈ ਗੱਲ ਨੀ, ਫਿਰ ਕੀ ਹੁੰਦਾ ਸੀ ਬਾਅਦ ਚ।
ਹਾਂ।
ਇਹ ਤਾਂ ਹੁੰਦੀਆਂ ਆਈਆਂ ਜੀ, ਇਹ ਤਾਂ ਚੱਲਦੇ ਹੀ ਰਹਿੰਦੀਆਂ ਨੇ।
ਪਰਾਲੀ ਸਾੜਨ ਨੂੰ ਲੈ ਕੇ ਲਗਾਤਾਰ ਹੀ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਪਰ ਇਸੇ ਦਰਮਿਆਨ ਕਈ ਥਾਵਾਂ ਤੇ ਕਿਸਾਨ ਅਜੇ ਵੀ ਪਰਾਲੀ ਨੂੰ ਅੱਗ ਲਗਾ ਰਹੇ ਨੇ। ਤਾਂ ਤਸਵੀਰਾਂ ਨੇ ਜਿੱਥੇ ਪਰਾਲੀ ਨੂੰ ਅੱਗ ਲਗਾਈ ਗਈ ਸੀ ਤੇ ਕਿਸਾਨਾਂ ਨੂੰ ਜਾਗਰੂਕ ਕਰਨ ਦੇ ਲਈ ਇੱਥੇ ਦੱਸ ਦਈਏ ਤੇ ਅੱਗ ਤੇ ਕਾਬੂ ਪਾਉਣ ਦੇ ਲਈ ਪ੍ਰਸ਼ਾਸਨਿਕ ਟੀਮਾਂ ਪਹੁੰਚ ਗਈਆਂ ਨੇ। ਤਾਂ ਉੱਥੇ ਹੀ ਬਹਿਸਬਾਜ਼ੀ ਹੁੰਦੀ ਵੀ ਨਜ਼ਰ ਆਈ ਹੈ। ਦੱਸ ਦਈਏ ਕਿ ਨੋਡਲ ਅਫਸਰ ਜਿਸ ਦੀ ਉੱਥੇ ਡਿਊਟੀ ਲੱਗੀ ਹੋਈ ਸੀ, ਜਦੋਂ ਮੌਕੇ ਤੇ ਪਹੁੰਚੇ ਨੇ ਤੇ ਕਿਸਾਨਾਂ ਨੂੰ ਅੱਗ ਬੁਝਾਉਣ ਦੇ ਲਈ ਕਿਹਾ ਗਿਆ ਹੈ, ਤਾਂ ਕਿਸਾਨਾਂ ਦੇ ਨਾਲ ਬਹਿਸਬਾਜ਼ੀ ਵੀ ਹੋ ਗਈ ਹੈ। ਇਸੇ ਦਰਮਿਆਨ ਡਿਪਟੀ ਕਮਿਸ਼ਨਰ ਨੂੰ ਪਤਾ ਲੱਗਿਆ ਹੈ, ਤਾਂ ਦੱਸ ਦਈਏ ਕਿ ਮੌਕੇ ਤੇ ਜਿਹੜੀ ਪੁਲਿਸ ਪਾਰਟੀ ਦੇ ਨਾਲ ਹੋਰ ਵੀ ਅਧਿਕਾਰੀ ਪਹੁੰਚ ਗਏ ਨੇ ਤੇ ਇੱਥੇ ਦੱਸਿਆ ਜਾ ਰਿਹਾ ਹੈ ਕਿ ਨੋਡਲ ਅਫਸਰ ਜਿਸ ਦੇ ਨਾਲ ਕਿਸਾਨਾਂ ਦੇ ਵੱਲੋਂ ਬਹਿਸਬਾਜ਼ੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਉੱਥੇ ਦੱਸ ਦਈਏ ਕਿ ਇਸੇ ਦਰਮਿਆਨ ਹੀ ਏਡੀਸੀ ਵੀ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਸਥਿਤੀ ਤੇ ਕਾਬੂ ਪਾਇਆ। ਕਿਸਾਨਾਂ ਨੂੰ ਪਰਾਲੀ ਨੂੰ ਨਾ ਅੱਗ ਲਗਾਉਣ ਦੀ ਅਪੀਲ ਕੀਤੀ ਗਈ ਹੈ ਤੇ ਕਿਸਾਨਾਂ ਤੇ ਕਾਰਵਾਈ ਕਰਨ ਦੀ ਵੀ ਗੱਲ ਆਖੀ ਗਈ। ਤਸਵੀਰਾਂ ਮੋਗਾ ਜ਼ਿਲ੍ਹੇ ਦੀਆਂ ਨੇ, ਜਿੱਥੇ ਪਰਾਲੀ ਨੂੰ ਕਿਸਾਨ ਅੱਗ ਲਾ ਰਹੇ ਸਨ। ਤਾਂ ਇਸੇ ਦਰਮਿਆਨ ਹੀ ਜਦ ਅੱਗ ਲਾਈ ਜਾਂਦੀ ਹੈ ਤਾਂ ਪ੍ਰਸ਼ਾਸਨਿਕ ਟੀਮ ਮੌਕੇ ਤੇ ਪਹੁੰਚੀ ਹੈ ਤੇ ਨੋਡਲ ਅਫਸਰ ਦੇ ਨਾਲ ਕਿਸਾਨ ਬਹਿਸਬਾਜ਼ੀ ਕਰਦੇ ਨਜ਼ਰ ਆਏ ਨੇ।
ਜ਼ਿਲ੍ਹਾ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਦੇ ਕਿੰਨੇ ਕੇਸ ਆ ਚੁੱਕੇ ਆ ਔਰ ਕੀ ਕੀ ਕਾਰਵਾਈ ਹੈ?
ਅੱਜ ਤੱਕ ਜੋ ਸੈਟਲਾਈਟ ਨੇ ਕੇਸਿਸ ਦਿਖਾਏ ਨੇ ਜੀ, ਸਾਡੇ 629 ਕੇਸਿਸ ਆ ਚੁੱਕੇ ਨੇ। ਉਹਨਾਂ ਵਿੱਚੋਂ ਜਿਹੜੇ ਹੈਗੇ ਆ ਕਾਫੀ ਕੇਸਿਸ ਜਿਹੜੇ ਹੈਗੇ ਆ ਅਸੀਂ ਵਿਜ਼ਿਟ ਕਰ ਲਏ ਅਤੇ ਉਹਦੇ ਵਿੱਚੋਂ 507 ਕੇਸ ਪੋਜ਼ੀਟਿਵ ਨਿਕਲੇ ਨੇ। ਇਹਨਾਂ 507 ਦੇ 507 ਕੇਸਾਂ 'ਚ ਰੈੱਡ ਐਂਟਰੀ ਵੀ ਹੋਈ ਹੈ ਅਤੇ ਇਹਨਾਂ ਹੀ 507 ਕੇਸਾਂ 'ਚ FIR ਵੀ ਹੋਈ ਹੈ। ਇਹ ਤੋਂ ਇਲਾਵਾ ਅਸੀਂ ਤਕਰੀਬਨ 21,70,000 ਇਹਨਾਂ ਨੂੰ ਜੁਰਮਾਨਾ ਲਗਵਾਇਆ, ਜਿਨ੍ਹਾਂ ਵਿੱਚੋਂ ਸਾਡੇ ਕੋਲ 13,90,000 ਵਸੂਲ ਹੋ ਗਏ ਨੇ।
ਇਹ ਰੈੱਡ ਐਂਟਰੀ ਵੀ ਕੀਤੀ ਗਈ ਹੈ ਜੀ ਇਹਨਾਂ ਦੇ ਖਿਲਾਫ?
ਹਾਂਜੀ, ਰੈੱਡ ਐਂਟਰੀ ਕੀਤੀ ਗਈ ਹੈ ਇਹਨਾਂ ਦੇ ਰਿਕਾਰਡਸ 'ਚ।
ਤਾਂ ਮੈਮ, ਕਿਸਾਨਾਂ ਨੂੰ ਪਰਾਲੀ ਨੂੰ ਅੱਗ ਨਾ ਲਾਉਣ, ਇਹਦੇ ਵਾਸਤੇ ਕੀ ਕੀ ਕੀਤਾ ਜਾ ਰਿਹਾ? ਟੀਮਾਂ ਵਗੈਰਾ ਬਣਾਈਆਂ ਜਾ ਰਹੀਆਂ?
ਅਸੀਂ ਜੀ ਕਲਸਟਰ ਅਫਸਰ ਲਾਏ ਨੇ, ਨੋਡਲ ਆਫਿਸਰਸ ਲਾਏ ਨੇ। ਹੁਣ ਤਾਂ ਸਾਡੇ ਪਟਵਾਰੀ, ਸਾਡੇ ਪੰਚਾਇਤ ਸੈਕਟਰੀ, SDMs, DSPs, even ਉਹਨਾਂ ਦੇ ਥੱਲੇ ਜਿਹੜੇ SHOs ਨੇ ਅਤੇ ਉਹਨਾਂ ਦੇ ਥੱਲੇ ਜਿਹੜੀ ਸਾਰੀ ਪੁਲਿਸ ਦੀ ਟੀਮ ਹੈ, ਇਸ ਟਾਈਮ ਤੁਸੀਂ ਦੇਖੋਗੇ ਸਾਰੇ ਫੀਲਡ 'ਚ ਨੇ ਅਤੇ ਇਹਨਾਂ ਨੂੰ ਜਿਹੜਾ ਹੈਗਾ ਉਹ ਅੱਗ ਲਗਾਉਣ ਤੋਂ ਰੋਕ ਵੀ ਰਹੇ ਆ ਅਤੇ ਇਸ ਤੋਂ ਇਲਾਵਾ ਜਿਨ੍ਹਾਂ ਨੇ ਨਹੀਂ ਲਾਈ ਹੈ ਉਹਨਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਕਿ ਅੱਗ ਨਾ ਲਾਉਣ ਉਹ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਇਹਦਾ ਇਨਵਾਇਰਮੈਂਟਲ ਇੰਪੈਕਟ ਜਿਹੜਾ ਹੈਗਾ ਉਹ ਬਹੁਤ ਹੀ ਜ਼ਿਆਦਾ ਬੁਰਾ ਪੈਂਦਾ।
ਬਾਕੀ ਸਭ ਕੁਝ ਜੇ ਆਪਾਂ ਛੱਡ ਦਈਏ ਤਾਂ ਸਿਰਫ ਇਹਦਾ ਇਨਵਾਇਰਮੈਂਟਲ ਇੰਪੈਕਟ ਹੀ ਦੇਖੀਏ ਤਾਂ ਹੀ ਉਹ ਬਹੁਤ ਜ਼ਿਆਦਾ ਬੁਰਾ ਪੈਂਦਾ ਹੈਗਾ। ਇਸ ਤੋਂ ਇਲਾਵਾ ਸੋਇਲ ਫਰਟੀਲਿਟੀ ਵੀ ਖਰਾਬ ਹੁੰਦੀ ਹੈ। ਇਸ ਤਰ੍ਹਾਂ ਨਾਲ ਇਹਨਾਂ ਨੂੰ ਸਮਝਾਇਆ ਜਾ ਰਿਹਾ ਹੈ ਫੀਲਡ 'ਚ ਜਾ ਕੇ, ਅਤੇ ਜਿਹੜਾ ਫਿਰ ਜੋ ਅੱਗ ਲਾਉਂਦਾ ਉਹਦੇ ਕੋਲੋਂ ਅੱਗ ਬੁਝਾਈ ਵੀ ਜਾ ਰਹੀ ਹੈ ਜੇਕਰ ਕੋਈ ਅੱਗ ਲੱਗੀ ਦਿਸ ਜਾਂਦੀ ਹੈ ਤਾਂ। ਇਸ ਤਰ੍ਹਾਂ ਨਾਲ ਸਾਡੀਆਂ ਸਾਰੀਆਂ ਹੀ ਟੀਮਸ ਜਿਹੜੀਆਂ ਹੈਗੀਆਂ, including DC sir and SSP ਸਾਹਿਬ, ਸਾਰੇ ਫੀਲਡ 'ਚ ਨੇ।
ਫੀਲਡ ਅਫਸਰ ਨਾਲ ਵੀ ਬਹਿਸ ਹੁੰਦੀ ਹੈ ਕਈ ਵਾਰ ਕਿਸਾਨਾਂ ਦੀ?
ਹਾਂਜੀ, ਬਿਲਕੁਲ ਹੁੰਦੀ ਹੈ। ਤੁਸੀਂ ਦੇਖਿਆ ਹੋਣਾ ਇੱਕ ਕੇਸ ਹੋਇਆ ਵੀ ਸੀ ਸੇਖਾਂ ਕਲਾਂ 'ਚ, ਇਸ ਤੋਂ ਪਹਿਲਾਂ ਵੀ ਕਾਫੀ ਕੇਸਿਸ ਹੋਏ ਨੇ, ਪਰ ਉਹਦੇ 'ਚ ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਸਮਝਾ ਦਿੱਤਾ ਜਾਂਦਾ ਹੈ। ਕੱਲ੍ਹ ਜਿਹੜੀ ਇੰਸੀਡੈਂਟ ਹੋਈ ਸੀ ਉਹਦੇ 'ਚ ਵੀ ਕਿਸਾਨ ਯੂਨੀਅਨ ਨੇ ਜਿਹੜਾ ਹੈਗਾ ਉਹਨਾਂ ਨੂੰ ਬਕਾਇਦਾ ਜਿਹੜਾ ਹੈਗਾ ਅਪੋਲੋਜਾਈਜ਼ ਕੀਤਾ ਕਿ ਵੀ ਜੇਕਰ ਉਹਨਾਂ ਨੂੰ ਕੁਛ ਗਲਤ ਲੱਗਿਆ ਹੋਵੇ ਤਾਂ ਉਹਨਾਂ ਨੇ ਇਹਦੇ ਬਾਰੇ ਮਾਫੀ ਵੀ ਮੰਗੀ ਹੈ। ਅਤੇ ਗੱਲ ਸਿਰਫ ਇੰਨੀ ਹੈ ਕਿ ਹਰ ਕੋਈ ਜਿਹੜਾ ਹੈਗਾ ਉਹ ਆਪਣਾ ਕੰਮ ਕਰ ਰਿਹਾ। ਨੋਡਲ ਕਲਸਟਰ ਅਫਸਰ ਦੀ ਵੀ ਡਿਊਟੀ ਹੈ ਉੱਥੇ ਜਾ ਕੇ ਜਿਹੜੀ ਅੱਗ ਹੈ ਉਹਦੀ ਰਿਪੋਰਟ ਕਰਨਾ ਜਾਂ ਉਹਨੂੰ ਰੋਕਣਾ, ਅਤੇ ਕਿਸੇ ਨੂੰ ਡਿਊਟੀ ਵਿੱਚ ਜਿਹੜਾ ਹੈਗਾ ਕਿਸੇ ਨੂੰ ਵਿਘਨ ਪਾਉਣ ਦਾ ਅਧਿਕਾਰ ਨਹੀਂ ਹੈ।
ਮੈਮ, ਜ਼ਿਲ੍ਹੇ ਦੀ ਗੱਲ ਕਰੀਏ, ਜ਼ਿਲ੍ਹੇ ਦੇ ਵਿੱਚ ਟੋਟਲ ਕਿੰਨੀ ਮਸ਼ੀਨਰੀ ਹੈਗੀ ਆ ਔਰ ਕੀ ਕਾਰਨ ਵੀ ਕਿਸਾਨ ਕਿਉਂ ਨਹੀਂ ਯੂਜ਼ ਕਰ ਰਹੇ ਨੇ?
ਜ਼ਿਲ੍ਹੇ 'ਚ ਦੇਖੋ ਤਕਰੀਬਨ 7000 ਤੋਂ ਉੱਪਰ ਮਸ਼ੀਨਰੀ ਜਿਹੜੀ ਹੈਗੀ ਹੈ, 7500 ਦੇ ਲਾਗੇ ਛਾਗੇ ਮਸ਼ੀਨਰੀ ਜਿਹੜੀ ਹੈਗੀ ਉਹ ਆਪਣੇ ਜ਼ਿਲ੍ਹੇ 'ਚ ਹੈਗੀ ਹੈ। ਬਸ ਕੰਮ ਸਿਰਫ ਇੰਨਾ ਹੈ ਕਿ ਉਹਦੇ ਵਿੱਚੋਂ ਕੁਛ ਇੰਡੀਵਿਜੂਅਲ ਹੈ ਅਤੇ ਕੁਛ ਜਿਹੜੀ ਹੈਗੀ ਆ ਉਹ ਸਾਡੇ ਕੋਲ ਹੈ ਜਿਹੜੀ ਕਸਟਮ ਹਾਇਰਿੰਗ ਸੈਂਟਰਸ 'ਤੇ ਹੈਗੀ ਹੈ। ਜਿਹੜੀ ਤਾਂ ਕਸਟਮ ਹਾਇਰਿੰਗ ਸੈਂਟਰਸ ਵਾਲੀ ਹੈ ਉਹ ਕਾਫੀ ਜ਼ਿਆਦਾ ਜਿਹੜਾ ਪੋਟੈਂਸ਼ੀਅਲ ਹੈਗਾ ਉਹ ਯੂਜ਼ ਹੋ ਜਾਂਦੀ ਹੈ, ਪਰ ਜਿਹੜੀ ਇੰਡੀਵਿਜੂਅਲ ਮਸ਼ੀਨਰੀ ਹੈ ਉਹ ਕਿੰਨਾ ਕਾਰਨਾਂ ਕਰਕੇ, ਕੁਛ ਕਾਰਨਾਂ ਕਰਕੇ, ਜਿੱਦਾਂ ਸ਼ੇਅਰਿੰਗ ਦੀ ਪ੍ਰੋਬਲਮ ਹੁੰਦੀ ਹੈ ਜਾਂ ਕੋਸਟ ਦੀ ਜਿਹੜੀ ਸ਼ੇਅਰਿੰਗ ਪ੍ਰੋਬਲਮ ਹੁੰਦੀ ਹੈ, ਉਹਦੇ ਕਰਕੇ ਪੂਰੀ ਤਰ੍ਹਾਂ ਨਾਲ ਸ਼ੇਅਰ ਹੋ ਨਹੀਂ ਪਾਉਂਦੀ, ਜਿਸ ਕਰਕੇ ਅਸੀਂ ਉਸ ਮਸ਼ੀਨ ਨੂੰ ਪੂਰੀ ਤਰ੍ਹਾਂ ਯੂਜ਼ ਨਹੀਂ ਕਰ ਪਾਉਂਦੇ।
ਮੈਮ, ਸੇਖਾ ਕਲਾਂ ਕੀ ਇੰਸੀਡੈਂਟ ਹੋਇਆ ਸੀਗਾ? ਤੁਸੀਂ ਵੀ ਮੌਕੇ 'ਤੇ ਪਹੁੰਚੇ ਸੀਗੇ।
ਸੇਖਾ ਕਲਾਂ ਜੀ ਇੱਕ ਕਲਸਟਰ ਅਫਸਰ ਸੀਗੇ ਸਾਡੇ, ਉਹਨਾਂ ਨੇ ਕੋਈ ਅੱਗ ਜਿਹੜੀ ਹੈਗੀ ਉਹ ਬਲਦੀ ਦੇਖੀ ਸੀ ਕਿਸੇ ਖੇਤ 'ਚ, ਅਤੇ ਉਹ ਜਦੋਂ ਉਹਨੂੰ ਰੋਕਣ ਗਏ ਤਾਂ ਉਹ ਬੰਦਾ ਜਿਹੜਾ ਸੀਗਾ ਉਹਨੇ ਭੱਜ ਕੇ ਅਤੇ ਆਪਣੇ ਮੈਂਬਰਸ ਨੂੰ ਕਿੰਨਾਂ ਨੂੰ ਫੋਨ ਕੀਤਾ ਸੀਗਾ, ਅਤੇ ਉਹ ਮੈਂਬਰਸ ਨੇ ਆ ਕੇ ਜਿਹੜਾ ਸੀਗਾ ਉਹ ਕਲਸਟਰ ਆਫਿਸਰ ਦੇ ਕਹਿਣ ਮੁਤਾਬਕ ਉਹਨਾਂ ਨਾਲ ਥੋੜ੍ਹੀ ਬਦਤਮੀਜ਼ੀ ਨਾਲ ਬਿਹੇਵ ਕੀਤਾ ਸੀ। ਅਤੇ ਕੱਲ੍ਹ ਫਿਰ ਇਸੇ ਕਰਕੇ ਮੌਕੇ 'ਤੇ ਪਹੁੰਚਿਆ ਗਿਆ ਸੀ ਕਿਉਂਕਿ ਕਲਸਟਰ ਅਫਸਰ ਕਾਫੀ ਡੀਮੋਟੀਵੇਟ ਹੋ ਗਏ ਸੀ, ਅਤੇ ਉਹਨਾਂ ਨੂੰ ਮੋਟੀਵੇਟ ਕਰਨ ਲਈ ਅਤੇ ਬਾਕੀ ਇਹ ਦੱਸਣ ਲਈ ਕਿ ਆਫਿਸਰਸ ਜਿਹੜੇ ਹੈਗੇ ਆ ਫੀਲਡ 'ਚ ਆਪਣਾ ਕੰਮ ਹੀ ਕਰ ਰਹੇ ਨੇ, ਉਹ ਕਿਸੇ ਨੂੰ ਤੰਗ ਕਰਨ ਜਾਂ ਪਰੇਸ਼ਾਨ ਕਰਨ ਨਹੀਂ ਆਏ ਨੇ। ਅਸੀਂ ਉੱਥੇ ਗਏ ਸੀ ਅਤੇ ਉੱਥੇ ਜਾ ਕੇ ਉਹਨਾਂ ਦਾ ਮਸਲਾ ਸੋਲਵ ਕਰਵਾਇਆ ਸੀ।
ਕਿਸਾਨਾਂ ਦਾ ਕੀ ਕਹਿਣਾ ਸੀਗਾ ਜੀ?
ਕਿਸਾਨਾਂ ਦਾ ਇਹੀ ਕਹਿਣਾ ਸੀਗਾ ਕਿ ਉਹ ਗੱਡੀ ਲੈ ਕੇ ਜਿਹੜੇ ਹੈਗੇ ਉਹ ਸਾਡੇ ਵਾਹਣ 'ਚ ਆਏ ਸੀ, ਪਰ ਇੱਦਾਂ ਦੀ ਵੈਸੇ ਮੈਨੂੰ ਕੋਈ ਗੱਲ ਲੱਗ ਨਹੀਂ ਰਹੀ ਸੀ, ਗੱਡੀ ਲੈ ਕੇ ਬੜੇ ਆਰਾਮ ਨਾਲ ਉੱਥੇ ਜਾਇਆ ਜਾ ਸਕਦਾ ਸੀਗਾ। ਅਤੇ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਕਲਸਟਰ ਅਫਸਰ ਨੂੰ ਪ੍ਰੋਟੈਕਟ ਕਰ ਰਹੇ ਸੀ ਵੀ ਉਹਦੀ ਗੱਡੀ ਨੂੰ ਅੱਗ ਨਾ ਲੱਗ ਜੇ, ਅਤੇ ਕਲਸਟਰ ਆਫਿਸਰ ਜਿਹੜਾ ਹੈਗਾ ਉਹ ਇਹ ਕਹਿ ਰਿਹਾ ਸੀ ਕਿ ਇਹਨਾਂ ਨੇ ਮੇਰੇ ਨਾਲ ਜਿਹੜਾ ਹੈਗਾ ਮਿਸਬਿਹੇਵ ਕੀਤਾ, ਅਤੇ ਉਹਨਾਂ ਦੀ ਆਪਸ 'ਚ ਜਿਹੜੀ ਹੈਗੀ ਉਹ ਗੱਲ ਕਰਾ ਦਿੱਤੀ ਗਈ ਸੀ ਅਤੇ ਇਹ ਮਸਲਾ ਸੋਲਵ ਹੋ ਗਿਆ ਸੀ।
ਸਹਿਮਤੀ ਹੋ ਗਈ ਦੋਨਾਂ ਦੀ ਆਪਸ ਸਹਿਮਤੀ ਹੋ ਗਈ?
ਹਾਂਜੀ, ਬਿਲਕੁਲ ਸਹਿਮਤੀ ਹੋ ਗਈ ਹੈ ਜੀ।
ਕੋਈ ਕਾਰਵਾਈ ਤਾਂ ਨਹੀਂ ਹੋ ਰਹੀ?
ਕਾਰਵਾਈ ਜੇ ਬਣਦੀ ਹੋਊਗੀ ਕੋਈ ਤਾਂ ਕਰਾਂਗੇ, ਕਲਸਟਰ ਆਫਿਸਰ 'ਤੇ ਡਿਪੈਂਡ ਕਰਦਾ ਅਤੇ SDM ਸਾਹਿਬ 'ਤੇ, ਉਹ ਜੇ ਬਣਦੀ ਕਾਰਵਾਈ ਹੋਊਗੀ ਤਾਂ ਉਹ ਜ਼ਰੂਰ ਕਰਾਂਗੇ ਜੀ।
ਉਹਨਾਂ ਦੀ ਡਿਊਟੀ ਹੈ ਵਾਹਨ 'ਚ ਜਾ ਕੇ ਲੌਂਗੀਟਿਊਡ ਦੇਖਣਾ, ਲੈਟੀਟਿਊਡ
ਬਾਬੂ ਜੀ,
ਨਹੀਂ ਚਲੋ
ਦੇਖਣਾ।
4-4 ਕਿਲੋਮੀਟਰ ਪਈਆਂ ਜੀ ਆਪਣੀਆਂ, 4-4 5-5 ਕਿਲੋਮੀਟਰ ਦੀਆਂ।
ਜਿੱਦਣ ਇਹਦਾ ਬੰਦਾ ਸਾਡਾ ਗਿਆ ਭੱਜ, ਜੇ ਕੋਈ ਜ਼ਿਮੀਦਾਰ ਅੱਕਿਆ ਹੋਇਆ ਗੱਡੀ ਚ ਆ ਕੇ ਮਾਰਦਾ ਤੰਗਲੀ ਫੇਰ ਕੀ ਰਹਿੰਦਾ?
ਅਸੀਂ ਕਿਵੇਂ ਪਹੁੰਚ ਜਾਵਾਂਗੇ ਉੱਥੇ ਸਮੇਂ ਸਿਰ ਜੇ ਅਸੀਂ ਗੱਡੀ ਨਾ ਵਾੜਾਂਗੇ ਤਾਂ?
ਚੱਲ ਇਹ ਤਾਂ ਭੱਜ ਗਿਆ, ਆਪਾਂ ਮੰਨਦੇ ਆਂ, ਸ਼ਾਬਾਸ਼ ਇਹ ਭੱਜ ਗਿਆ, ਤੇ ਜੇ ਕੋਈ ਇਹਨਾਂ ਨੂੰ ਆ ਕੇ ਕੋਈ ਗਾਲੀ ਗਲੋਚ ਕੱਢਦਾ,
ਉਹ ਡਰਦਾ ਭੱਜ ਗਿਆ, ਭੱਜ ਗਿਆ ਇਹਦਾ।
ਜੇ ਹੁਣ ਸੂਏ 'ਚ ਡਿੱਗਿਆ ਤਾਂ ਗਾ ਸਿਰ ਹੀ ਵੱਜਦਾ ਤੇ ਇਹ ਫਿਰ ਉਹ ਤੋਂ ਬਾਅਦ ਉਹ ਦੇਖਦਾ ਜੀ ਕੀ ਹੁੰਦਾ, ਉਹਦੇ ਨਾਲ ਵੀ ਪਤਾ ਲੱਗਦਾ ਨਾ ਕੀ ਹੁੰਦਾ।
ਗੱਡੀ ਭੰਨ ਦਿੰਦਾ ਇਹਦੀ, ਤੇ ਬਾਅਦ ਚ ਫਿਰ ਉਹ ਕੁਛ ਹੀ ਹੋਣਾ ਸੀ।
ਉਹ ਕੋਈ ਗੱਲ ਨੀ, ਫਿਰ ਕੀ ਹੁੰਦਾ ਸੀ ਬਾਅਦ ਚ।
ਹਾਂ।
ਇਹ ਤਾਂ ਹੁੰਦੀਆਂ ਆਈਆਂ ਜੀ, ਇਹ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ।
ਪਰਾਲੀ ਸਾੜਨ ਨੂੰ ਲੈ ਕੇ ਲਗਾਤਾਰ ਹੀ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਪਰ ਇਸੇ ਦਰਮਿਆਨ ਕਈ ਥਾਵਾਂ ਤੇ ਕਿਸਾਨ ਅਜੇ ਵੀ ਪਰਾਲੀ ਨੂੰ ਅੱਗ ਲਗਾ ਰਹੇ ਨੇ। ਤਾਂ ਤਸਵੀਰਾਂ ਨੇ ਜਿੱਥੇ ਪਰਾਲੀ ਨੂੰ ਅੱਗ ਲਗਾਈ ਗਈ ਸੀ ਤੇ ਕਿਸਾਨਾਂ ਨੂੰ ਜਾਗਰੂਕ।